ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਵਰੁਣ ਭੱਟ। ਤਾਂ ਹਰਿਆਣੇ ਦੇ ਨਾਲ ਇੱਕ ਵਾਰ ਫੇਰ ਪੰਜਾਬ ਦਾ ਪਾਣੀਆਂ ਦਾ ਵਿਵਾਦ ਭਖ ਗਿਆ ਹੈਗਾ, ਤਾਂ ਸਿਆਸਤ ਵੀ ਬਹੁਤ ਜ਼ੋਰਾਂ ਦੇ ਨਾਲ ਹੋ ਰਹੀ ਹੈ। ਕੇਂਦਰ ਸਰਕਾਰ ਪੰਜਾਬ ਦੇ ਨਾਲ ਧੱਕਾ ਕਰ ਰਿਹਾ ਤੇ ਰਾਤੋਂ ਰਾਤ ਕਈ B B M B ਦੇ ਅਫਸਰ ਬਦਲ ਦਿੱਤੇ ਗਏ ਨੇ, ਇਹ ਕਹਿਣਾ ਹੈ ਆਮ ਆਦਮੀ ਪਾਰਟੀ ਦਾ। ਸਾਡੇ ਨਾਲ ਮੰਤਰੀ Barinder Goyal ਨਾਲ ਗੱਲਬਾਤ ਕਰਾਂਗੇ। ਮੰਤਰੀ ਸਾਹਿਬ, ਜਿਸ ਤਰੀਕੇ ਦੇ ਨਾਲ ਕੱਲ ਮਨੋਹਰ ਲਾਲ ਖੱਟਰ ਹੋਣਾ ਨੇ ਇੱਕ ਬੈਠਕ ਬੁਲਾ ਲਈ ਤੇ ਰਾਤੋਂ ਰਾਤ ਅਫਸਰ ਵੀ ਬਦਲ ਦਿੱਤੇ ਗਏ, ਜਿਹੜਾ ਪਾਣੀ ਜਾ ਰਿਹਾ ਸੀਗਾ ਉਹ ਡਿਮਾਂਡ ਤੋਂ ਵੱਧ ਪਾਣੀ ਜਿਹੜਾ ਹੈਗਾ ਹੁਣ ਜਾਣ ਲੱਗ ਗਿਆ ਹੈਗਾ, ਕੀ ਸਟੈਂਡ ਹੈਗਾ ਪੰਜਾਬ ਦਾ?
ਦੇਖੋ, ਪੰਜਾਬ ਦਾ ਸਟੈਂਡ ਤਾਂ ਬੜਾ ਕਲੀਅਰ ਹੈ। ਅਸੀਂ ਕਾਨੂੰਨ ਦੀ ਪਾਲਣਾ ਕਰਨ ਵਾਲੇ ਲੋਕ ਹਾਂ। ਜੋ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਬਣਿਆ ਹੋਇਆ ਹੈ, ਉਹ ਕੋਈ ਅੱਜ ਨਹੀਂ ਬਣਿਆ, ਬਹੁਤ ਪੁਰਾਣਾ ਬਣਿਆ ਹੋਇਆ, ਦੇਸ਼ ਦੀ ਆਜ਼ਾਦੀ ਤੋਂ ਤੁਰੰਤ ਬਾਅਦ ਇਹ ਬਣਿਆ ਸੀ। ਸਾਰਾ ਰੂਲਜ਼ ਐਂਡ ਰੈਗੂਲੇਸ਼ਨ ਬਣੇ ਹੋਏ ਨੇ ਤੇ ਉਹਦੇ ਨਾਲ ਬੜਾ ਸਿਸਟਮੈਟਿਕਲੀ ਢੰਗ ਚੱਲ ਰਿਹਾ ਤੇ ਉਹਦੇ 'ਚ ਸਾਰਾ ਮੈਂਸ਼ਨ ਹੈ ਕਿ ਕਦੋਂ ਵਾਟਰ ਦੀ, ਪਾਣੀ ਦੀ ਐਲੋਕੇਸ਼ਨ ਹੋਣੀ ਹੈ, ਕਦੋਂ ਪਾਣੀ ਜਮ੍ਹਾਂ ਹੋਣਾ ਹੈ ਤੇ ਕਦੋਂ ਪਾਣੀ ਕੰਜ਼ਿਊਮ ਹੋਣਾ ਹੈ। ਉਹਦੇ ਅਕੋਰਡਿੰਗਲੀ ਇਹ ਸਿਸਟਮ ਦੇ ਮੁਤਾਬਕ ਇਸ B B M B ਦੇ ਵਿੱਚ, ਨੰਗਲ ਡੈਮ ਦੇ ਵਿੱਚ ਹਰਿਆਣਾ ਦਾ ਜੋ ਹਿੱਸਾ ਸੀ ਉਹ ਉਨੱਤੀ ਸੌ ਸਤਾਸੀ ਐਮ ਏ ਐਫ ਬਣਦਾ ਸੀ ਤੇ ਉਹ ਤਿੰਨ ਹਜ਼ਾਰ ਇਕਾਨਵੇਂ ਐਮ ਏ ਐਫ ਲੈ ਚੁੱਕੇ ਨੇ ਮਾਰਚ ਤੱਕ। ਐਲੋਕੇਸ਼ਨ ਹੁੰਦੀ ਹੈ ਇੱਕੀ ਮਈ ਤੋਂ ਇੱਕੀ ਮਈ ਤੱਕ ਕੰਜ਼ਿਊਮ ਕਰਨਾ ਹੈ। ਹੁਣ ਉਹ ਆਪਣਾ ਪਾਣੀ ਦਾ ਹਿੱਸਾ ਪਾਣੀ ਦੇ ਹਿੱਸੇ ਤੋਂ ਵੱਧ ਮਾਰਚ 'ਚ ਲੈ ਚੁੱਕੇ ਨੇ ਤੇ ਹੁਣ ਰੌਲਾ ਪਾ ਰਹੇ ਨੇ, ਹਾ ਹੁੱਲਾ ਕਰ ਰਹੇ ਨੇ। ਔਰ ਅਸੀਂ ਕਿਉਂਕਿ ਇੱਕ ਗਵਾਂਢੀ ਸੂਬਾ ਸਾਡਾ, ਸਾਡਾ ਫਰਜ਼ ਬਣਦਾ ਵੀ ਜੇ ਕੋਈ ਗੁਆਂਢੀ ਮਾੜਾ ਕੰਮ ਕਰਦਾ ਜਾਂ ਉਹਨੂੰ ਨਹੀਂ ਸਮਝ ਤਾਂ ਉਹਨੂੰ ਦੱਸੀਏ। ਅਸੀਂ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦੇ ਹੋਏ ਇਹਨਾਂ ਨੂੰ ਜਨਵਰੀ ਦੇ ਵਿੱਚ ਲੈਟਰ ਲਿਖਿਆ, B B M B ਨੂੰ ਲਿਖਿਆ ਕਿ ਇਹ ਹਰਿਆਣਾ ਪਾਣੀ ਆਪਣਾ ਜ਼ਰੂਰਤ ਤੋਂ ਜ਼ਿਆਦਾ ਵਰਤ ਰਿਹਾ ਹੈ, ਜੋ ਨਹੀਂ ਵਰਤਣਾ ਚਾਹੀਦਾ, ਫਿਰ ਇੱਕੀ ਮਈ ਤੱਕ ਕਿਵੇਂ ਪਹੁੰਚਣਗੇ? ਜਨਵਰੀ 'ਚ ਅਸੀਂ ਲੈਟਰ ਲਿਖਿਆ, ਫਰਵਰੀ 'ਚ ਅਸੀਂ ਲਿਖਿਆ, ਮਾਰਚ 'ਚ ਅਸੀਂ ਲਿਖੇ ਦੋ ਲੈਟਰ ਤੇ ਨਾਲ ਉਹਦੀ ਕਾਪੀ ਅਸੀਂ ਸੈਂਟਰ ਗਵਰਨਮੈਂਟ ਨੂੰ, ਪਾਵਰ ਮਿਨਿਸਟਰੀ ਨੂੰ ਵੀ ਅਸੀਂ ਭੇਜੀ ਹੈ ਕਿ ਇਹ ਪਾਣੀ ਇੰਨਾ ਯੂਜ਼ ਕਰ ਰਹੇ ਨੇ ਜੋ ਨਹੀਂ ਕਰਨਾ ਚਾਹੀਦਾ। ਪਰ ਜਦੋਂ ਪਾਣੀ ਉਹਨਾਂ ਦੇ ਹਿੱਸੇ ਦਾ ਹੈ, ਹੁਣ ਕਿਸੇ ਕੋਲੇ ਪੰਜ ਸੌ ਰੁਪਈਆ, ਉਹ ਭਾਵੇਂ ਇੱਕ ਦਿਨ 'ਚ ਖਰਚ ਲੇ ਤੇ ਭਾਵੇਂ ਮਹੀਨਾ ਬਚਾ ਕੇ ਰੱਖ ਲੇ, ਉਹ ਤਾਂ ਅਗਲੇ ਦੀ ਮਰਜ਼ੀ ਹੈ। ਪਾਣੀ ਇਹਨਾਂ ਦਾ ਸੀ, ਇਹਨਾਂ ਨੇ ਪਾਣੀ ਛੇਤੀ ਕੰਜ਼ਿਊਮ ਕਰ ਲਿਆ, ਉਹ 'ਚ ਅਸੀਂ ਤਾਂ ਕੁਝ ਕਰ ਨਹੀਂ ਸਕਦੇ ਸੀ। ਹੁਣ ਆਪਣੇ ਹਿੱਸੇ ਦਾ ਪਾਣੀ ਵਰਤ ਕੇ ਹਾ ਹੁੱਲਾ ਖੜਾ ਕੀਤਾ ਜਾ ਰਿਹਾ, ਰੌਲਾ ਰੱਪਾ ਪਾਇਆ ਜਾ ਰਿਹਾ ਕਿ ਸਾਨੂੰ ਪਾਣੀ ਦਿਓ। ਹੁਣ ਡੈਮ ਦਾ ਨਿਯਮ ਬਣੇ ਹੋਏ ਨੇ, ਰੂਲਜ਼ ਨੇ, ਰੈਗੂਲੇਸ਼ਨ ਨੇ ਕਿ ਜੋ ਪਾਣੀ ਦੀ ਐਲੋਕੇਸ਼ਨ ਹੋਊਗੀ ਉਹੀ ਪਾਣੀ ਯੂਜ਼ ਕਰਨਾ। ਹੁਣ ਬਿਨਾਂ ਮਤਲਬ ਦਾ ਰੌਲਾ ਪਾ ਰਹੇ ਨੇ ਤੇ ਕੇਂਦਰ ਸਰਕਾਰ ਦੇ ਰਾਹੀਂ ਸਾਨੂੰ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਜੀ, ਜਿਹੜੀ ਮੀਟਿੰਗ ਹੋਈ ਹੈਗੀ ਹੈ ਕੱਲ, ਸਾਬਕਾ ਸੀਐਮ ਵੀ ਰਹੇ ਨੇ ਮਨੋਹਰ ਲਾਲ ਤੇ ਹੁਣ ਕੇਂਦਰੀ ਮੰਤਰੀ ਨੇ, ਉਹਨਾਂ ਕੋਲੇ ਵਿਭਾਗ ਹੈਗਾ। ਰਾਤੋਂ ਰਾਤ ਉਹਨਾਂ ਨੇ BBMB ਦੇ ਅਧਿਕਾਰੀਆਂ ਦੀ ਬੈਠਕ ਬੁਲਾਈ, ਅੱਜ ਵੀ ਬੈਠਕ ਹੈਗੀ ਹੈ। ਤਿੰਨ ਚਾਰ ਉਹ ਐਕਸ਼ਨ ਪਲਾਨ ਦੇਣ ਜਾ ਰਹੇ ਨੇ, ਤੁਹਾਡੇ ਵੀ ਅਧਿਕਾਰੀ ਜਾਣਗੇ ਉਹਦੇ ਵਿੱਚ। ਪਰ ਗੱਲ ਉੱਥੇ ਆ ਜਾਂਦੀ ਹੈ ਕਿ ਪਾਣੀ ਜਿਹੜਾ ਹੈਗਾ ਹੁਣ ਪੰਤਾਲੀ ਸੌ ਵੱਧ ਮੰਗ ਰਹੇ ਨੇ, ਚਾਰ ਹਜ਼ਾਰ ਕਿਸੇ ਉਹਨਾਂ ਨੂੰ ਜਾ ਰਿਹਾ ਸੀਗਾ, ਤੇ ਇਸ ਦੇ ਨਾਲ ਜਿਹੜਾ ਪੰਜਾਬ ਦੀਆਂ ਨਹਿਰਾਂ ਜਾਂ ਖਾਲਾਂ ਤੁਸੀਂ ਬਣਾਈਆਂ, ਉਹ ਜਿਹੜਾ ਪਾਣੀ ਜਾਣਾ ਸੀ ਉਹਦੇ ਉਹਦੇ ਵਿੱਚ ਤੁਹਾਨੂੰ ਲੱਗਦਾ ਕਿ ਜਿਹੜਾ ਇੱਕ ਇਨੀਸ਼ੀਏਟਿਵ ਜਾਂ ਤੁਸੀਂ ਕੰਮ ਕਰ ਰਹੇ ਸੀ ਉਹਦੇ ਨਾਲ ਇੰਪੈਕਟ ਪਏਗਾ ਇਹ ਚੀਜ਼ ਤੇ?
ਦੇਖੋ, ਜਿਹੜੀ ਮੀਟਿੰਗ ਬੁਲਾਈ ਗਈ ਹੈ, ਵੈਸੇ ਤਾਂ ਮਨੋਹਰ ਲਾਲ ਖੱਟਰ ਜੀ ਨੇ ਆਪਣੀ ਮਨਸ਼ਾ ਕੱਲ ਦਿਨੇ ਹੀ ਜ਼ਾਹਰ ਕਰਤੀ ਸੀ। ਉਹਨਾਂ ਨੇ ਕਹਿਤਾ ਸੀ ਕਿ BBMB ਤੈਅ ਕਰੇ ਤੇ ਫਿਰ ਨਹੀਂ ਕੇਂਦਰ ਕਰ ਦੂਗਾ। ਜਸਟ ਇੱਕ ਮੈਂ ਸਮਝਦਾ ਧਮਕੀ ਸੀ। BBMB ਨੂੰ ਕਹਿ ਦਿੱਤਾ ਗਿਆ ਕਿ ਤੁਸੀਂ ਮੀਟਿੰਗ ਬੁਲਾਓ। ਵੈਸੇ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਜਦੋਂ ਐਵਰੀਥਿੰਗ is clear, ਹਰ ਚੀਜ਼ ਕਲੀਅਰ ਹੈ ਕਿ ਇਹਨਾਂ ਦਾ ਪਾਣੀ ਦਾ ਹਿੱਸਾ ਇੰਨਾ ਬਣਦਾ ਹੈ, ਇੰਨਾ ਇਹਨਾਂ ਨੂੰ ਮਿਲਣਾ, ਤੇ ਉਹ ਤੇ ਮੀਟਿੰਗਾਂ ਦੀ ਲੋੜ ਕੀ ਸੀ? ਉਹ ਤਾਂ ਸਿੰਪਲ ਦੇਖ ਲੈਂਦੇ, ਇੰਨੇ ਹੀ ਪੁੱਛ ਲੈਂਦੇ ਵੀ ਕਿੰਨਾ ਹਿੱਸਾ ਬਣਦਾ ਵੀ ਤੁਹਾਡਾ, ਇੰਨਾ ਬਣਦਾ, ਕਿੰਨਾ ਲੈ ਚੁੱਕੇ, ਇੰਨਾ ਲੈ ਚੁੱਕੇ, ਗੱਲ ਖਤਮ ਕਰ ਦਿੰਦੇ ਵੀ ਕਿਉਂ ਰੌਲਾ ਪਾਇਆ। ਮੀਟਿੰਗ ਸਿਰਫ ਤੇ ਸਿਰਫ ਪ੍ਰੈਸ਼ਰਾਈਜ਼ ਕਰਨ ਦੇ ਲਈ ਮੀਟਿੰਗ ਬੁਲਾਈ ਗਈ ਕਿ ਬੇਸ਼ੱਕ ਇਹਨਾਂ ਨੇ ਹਿੱਸਾ ਕੰਜ਼ਿਊਮ ਕਰ ਲਿਆ, ਹਿੱਸੇ ਦਾ ਪਾਣੀ ਵਰਤ ਲਿਆ, ਪਰ ਕਿਉਂਕਿ ਇੱਥੇ ਬੀਜੇਪੀ ਦੀ ਸਰਕਾਰ ਹੈ, ਕੇਂਦਰ 'ਚ ਬੀਜੇਪੀ ਦੀ ਸਰਕਾਰ ਹੈ, ਵੀ ਸਾਡਾ ਧੱਕਾ ਕਰਨ ਦਾ ਇੱਕ ਹੱਕ ਆ, ਵੀ ਅਸੀਂ ਆਪਦੇ ਉਸ ਹੱਕ ਦੀ ਵਰਤੋਂ ਕਰ ਰਹੇ ਹਾਂ। ਮੈਂ ਸਮਝਦਾ ਮੀਟਿੰਗ ਇਸ ਲਈ ਬੁਲਾਈ ਗਈ ਹੈ ਵੀ ਅਸੀਂ ਧੱਕਾ ਕਰਨਾ ਹੈ, ਸਾਡਾ ਰਾਈਟ ਹੈ। ਹੁਣ ਉਹ ਮੀਟਿੰਗ ਬੁਲਾ ਕੇ ਖੜ ਗਏ, ਮੀਟਿੰਗ ਦੇ ਵਿੱਚ VOTING ਕਰਾ ਲਈ। ਹੁਣ VOTING ਦੇ ਵਿੱਚ ਪੰਜਾਬ, ਹਰਿਆਣਾ, ਹਰਿਆਣਾ ਇਹਨਾਂ ਦਾ, ਰਾਜਸਥਾਨ ਇਹਨਾਂ ਦਾ, ਦਿੱਲੀ ਇਹਨਾਂ ਦੀ ਹੈ, ਸੈਂਟਰਲ ਵਾਟਰ ਕਮਿਸ਼ਨ ਇਹਨਾਂ ਦਾ, ਜਿਹੜੇ ਸੈਂਟਰ ਦੀਆਂ ਏਜੰਸੀਆਂ ਨੇ ਇਹਨਾਂ ਦੀਆਂ ਨੇ। ਤਾਂ VOTING ਮੈਂ ਸਮਝਦਾ ਵੀ ਇਸ ਮਸਲੇ ਤੇ VOTING ਦਾ, ਬੇਸ਼ੱਕ VOTING ਦੀ ਪ੍ਰੋਵੀਜ਼ਨ ਹੈ ਉਹਦੇ 'ਚ, ਪਰ ਇਹੋ ਜਿਹੇ ਮਸਲਿਆਂ ਤੇ VOTING ਹੋਊਗੀ ਜਿਹੜੀ ਇੱਕ ਸਾਹਮਣੇ ਸਾਫ਼ ਕਲੀਅਰ ਨਜ਼ਰ ਆ ਰਹੀ ਹੈ ਗੱਲ ਕਿ ਇੰਨਾ ਪਾਣੀ ਦਾ ਹਿੱਸਾ ਬਣਦਾ, ਉਹ ਤੇ VOTING ਦਾ ਮਤਲਬ ਕੀ ਹੈ? ਪਰ VOTING ਕਰਾ ਲਈ ਨੂੰ VOTING ਤਾਂ ਇਹਨਾਂ ਨੇ ਜਿੱਤਣਾ ਸੀ, ਜੋ ਸਾਰੇ ਨੁਮਾਇੰਦੇ ਇਹਨਾਂ ਦੇ ਨੇ। ਅਸੀਂ ਆਪਦਾ ਪੱਖ, ਮੈਨੂੰ ਇਸ ਚੀਜ਼ ਦੀ ਖੁਸ਼ੀ ਹੈ ਕਿ ਸਾਡੇ ਅਧਿਕਾਰੀਆਂ ਨੇ, ਸਾਡੇ ਸੈਕਟਰੀ ਕ੍ਰਿਸ਼ਨ ਕੁਮਾਰ ਨੇ ਬਹੁਤ ਜ਼ੋਰਦਾਰ ਢੰਗ ਦੇ ਨਾਲ ਪੱਖ ਰੱਖਿਆ ਉੱਥੇ, ਸਾਰਾ ਸ਼ੀਸ਼ਾ ਸਾਹਮਣੇ ਉਹਨਾਂ ਦੇ ਰੱਖਿਆ। ਹੁਣ ਜਦੋਂ ਜਾਤੀਕਰਨ ਤੇ ਤੁਲੇ ਹੋਏ ਆ ਇਹ, ਤਾਂ ਇਹ ਜਾਤੀ ਇੱਕ ਸੰਘੀ ਢਾਂਚੇ ਦੇ ਵਿੱਚ ਉਹ ਕਨਸਟੀਟਿਊਸ਼ਨ ਜਿਹੜਾ ਸਾਡਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਨੇ ਲਿਖਿਆ ਸੀ, ਜਿਸ ਕਨਸਟੀਟਿਊਸ਼ਨ ਦੀ ਦੁਨੀਆ ਭਰ ਦੇ ਵਿੱਚ ਚਰਚਾ ਹੈ, ਉਹ 'ਚ ਸਾਡੇ ਸਟੇਟ ਤੇ ਸੈਂਟਰ ਦੇ ਸੰਬੰਧਾਂ ਬਾਰੇ ਲਿਖਿਆ ਗਿਆ, ਸੰਘੀ ਢਾਂਚੇ ਬਾਰੇ ਲਿਖਿਆ ਗਿਆ, ਇਹ ਉਹਨੂੰ ਠੇਸ ਪਹੁੰਚਾਉਣ ਦੀ ਗੱਲ ਕਰ ਰਹੇ ਨੇ ਅੱਜ। ਤੇ ਆਪਦੀਆਂ ਸਰਕਾਰਾਂ, ਆਪਦੀ ਪਾਰਟੀ ਦੀਆਂ ਸਰਕਾਰਾਂ ਹੋਣ ਦੇ ਨਾਤੇ ਸਾਡੇ ਨਾਲ ਧੱਕਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਔਰ ਜਿਹੜਾ ਮੈਂ ਸਮਝਦਾ ਸਰਾਸਰ ਗਲਤ ਹੈ, ਇਹ ਹੋਣਾ ਨਹੀਂ ਚਾਹੀਦਾ। ਅਸੀਂ ਇਹਦੀ ਨਿੰਦਾ ਵੀ ਕਰਦੇ ਹਾਂ। ਤੇ ਉਹ ਪੰਜਾਬ, ਉਸ ਪੰਜਾਬ ਦੇ ਲੋਕਾਂ ਦੇ ਨਾਲ ਧੱਕਾ ਜਿਸ ਪੰਜਾਬ ਦੀਆਂ ਦੇਸ਼ ਦੇ ਲਈ ਬਹੁਤ ਵੱਡੀਆਂ ਕੁਰਬਾਨੀਆਂ ਨੇ। ਦੇਸ਼ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਹੈ ਜਿਹੜਾ ਪੰਜਾਬ ਦਾ। ਸਭ ਤੋਂ ਜ਼ਿਆਦਾ ਅਸੀਂ ਫਾਂਸੀਆਂ ਦੇ ਫੰਦੇ ਤੇ ਚੜ੍ਹੇ, ਕੁਰਬਾਨੀਆਂ ਕੀਤੀਆਂ। ਤੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਦੋਂ ਦੇਸ਼ ਦੇ ਵਿੱਚ ਅਨਾਜ ਦੀ ਕਮੀ ਸੀ, ਦੇਸ਼ ਦਾ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਜੀ ਨਹਿਰੂ ਸਾਹਿਬ ਉਹ ਦੂਜੇ ਦੇਸ਼ਾਂ ਤੋਂ ਅਨਾਜ ਉਧਾਰਾ ਮੰਗਦੇ ਫਿਰਦੇ ਸੀ, ਕਿਉਂਕਿ ਅਨਾਜ ਦੀ ਸਾਡੇ ਕਮੀ ਸੀ ਤੇ ਬਚਿਆ ਖੁਚਿਆ ਅਨਾਜ ਸਾਨੂੰ ਦੂਜੇ ਦੇਸ਼ ਦਿੰਦੇ ਹੁੰਦੇ ਸੀ। ਤਾਂ ਪੰਜਾਬ ਦੇ ਬਹਾਦਰ ਲੋਕਾਂ ਨੇ ਇੱਕ ਚੈਲੰਜ ਵਜੋਂ ਕਬੂਲ ਕੀਤਾ, ਖੇਤੀ ਕੀਤੀ, ਸਭ ਕੁਝ ਅਸੀਂ ਗਵਾਇਆ। ਆ ਜਿਹੜੇ ਪਾਣੀਆਂ ਦੇ ਹੁਣ ਰੌਲੇ ਪੈ ਰਹੇ ਨੇ, ਇਹ ਪਾਣੀ ਅਸੀਂ ਨਹੀਂ ਕੋਈ ਪੀ ਗਏ, ਪੰਜਾਬ ਦੇ ਲੋਕ ਨਹੀਂ ਪਾਣੀ ਪੀ ਗਏ। ਇਹ ਪੰਜਾਬ ਦਾ ਪਾਣੀ ਜੇ ਅਸੀਂ ਐਕਸਟ੍ਰੈਕਟ ਕੀਤਾ, ਧਰਤੀ ਹੇਠੋਂ ਕੱਢਿਆ, ਤਾਂ ਇਹ ਪੂਰੇ ਦੇਸ਼ ਦੇ ਲਈ ਕੁਰਬਾਨ ਕੀਤਾ। ਇਸੇ ਲਈ ਜਦੋਂ ਸਾਡੀ ਸਰਕਾਰ ਬਣੀ ਤਾਂ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਇਸ ਮੁਸੀਬਤ ਨੂੰ ਪਹਿਲਾਂ ਹੀ ਸਮਝਿਆ ਹੋਇਆ ਸੀ। ਉਹਨਾਂ ਨੇ ਦਿਸ਼ਾ ਨਿਰਦੇਸ਼ ਦਿੱਤੇ ਕਿ ਆਪਾਂ ਧਰਤੀ ਹੇਠਲਾ ਪਾਣੀ ਬਚਾਉਣਾ ਹੈ। ਇਸ ਨੂੰ ਬਚਾਉਣ ਦੀ ਖਾਤਰ ਸਾਡੇ ਮੁੱਖ ਮੰਤਰੀ ਸਾਹਿਬ ਨੇ, ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਕਿਹਾ ਕਿ ਮੈਂ ਟੇਲਾਂ ਤੱਕ ਪਾਣੀ ਪਹੁੰਚਾਊਂਗਾ। ਉਦੋਂ ਇਹ ਵਿਰੋਧੀ ਧਿਰਾਂ ਵਾਲੇ ਸਾਨੂੰ ਮਜ਼ਾਕ ਕਰਦੇ ਸੀ। ਅਸੀਂ ਟੀਚੇ ਪੂਰੇ ਕੀਤੇ। ਅੱਜ ਅਸੀਂ ਸਾਰਾ ਆਪਣਾ ਇਨਫਰਾਸਟ੍ਰਕਚਰ ਸਹੀ ਕੀਤਾ, ਸਹੀ ਨਹਿਰਾਂ ਪੱਕੀਆਂ ਕੀਤੀਆਂ, ਨਹਿਰਾਂ ਦੀ ਕਪੈਸਿਟੀ ਵਧਾਈ, ਜਿਹੜੀਆਂ ਅਬੰਡੈਂਟ ਨਹਿਰਾਂ ਸੀ ਪਿਛਲੀਆਂ ਸਰਕਾਰਾਂ ਨੇ ਕਦੇ ਧਿਆਨ ਨਹੀਂ ਦਿੱਤਾ ਸੀ। ਪਿਛਲੀਆਂ ਸਰਕਾਰਾਂ ਨੇ ਆਪਸ ਦੇ ਵਿੱਚ ਗਿੱਟਮਿੱਟਾਂ ਕਰਕੇ ਇੱਧਰਲਾ ਪਾਣੀ ਉੱਧਰ ਲਿਜਾਂਦੇ ਰਹੇ। ਅਸੀਂ ਅਠਾਹਠ ਪਰਸੈਂਟ ਪਾਣੀ ਯੂਜ਼ ਕਰਦੇ ਸੀ, ਬੱਤੀ ਪਰਸੈਂਟ ਪਾਣੀ ਸਾਡਾ ਵੈਸੇ ਹੀ ਚਲਿਆ ਜਾਂਦਾ ਸੀ। ਅਸੀਂ ਸਾਰਾ ਇਨਫਰਾਸਟ੍ਰਕਚਰ ਸਾਡੇ ਨੇਤਾਵਾਂ ਦੇ ਕਹਿਣ ਤੇ ਸਹੀ ਕੀਤਾ। ਅਸੀਂ ਸੋਲਾਂ ਹਜ਼ਾਰ ਖਾਲ ਨਵੇਂ ਬਣਾਏ ਜਿਨ੍ਹਾਂ ਦੀ ਲੰਬਾਈ ਬਾਹਠ ਸੌ ਕਿਲੋਮੀਟਰ ਹੈ। ਅਸੀਂ ਨਹਿਰਾਂ ਦੀ ਪਾਣੀ ਦੀ ਕਪੈਸਿਟੀ ਵਧਾਈ ਤੇ ਜੋ ਨਹਿਰਾਂ ਦੀ ਕਮਜ਼ੋਰ ਤੇ ਸਟਰੈਂਥਨਿੰਗ ਕੀਤੀ, ਅਸਕੇਪ ਬਣਾਈਆਂ। ਅੱਜ ਅਸੀਂ ਅਠਾਸੀ ਪਰਸੈਂਟ ਦੇ ਲਾਗੇ, ਪਚਾਸੀ ਛਿਆਸੀ ਪਰਸੈਂਟ ਦੇ ਲਾਗੇ ਪਾਣੀ ਯੂਜ਼ ਕਰ ਰਹੇ ਹਾਂ ਅਸੀਂ। ਸੋ ਅਸੀਂ ਆਪਦਾ ਪਾਣੀ ਯੂਜ਼ ਕਰ ਰਹੇ ਹਾਂ, ਅਸੀਂ ਪਲਾਨਡ ਤਰੀਕੇ ਦੇ ਨਾਲ ਚੱਲ ਰਹੇ ਹਾਂ। ਪੰਜਾਬ ਦੀ ਪਲਾਨਿੰਗ ਹੈ ਇੱਕ, ਜਿਹੜੀ ਦੂਜੇ ਸੂਬਿਆਂ ਦੀ ਨਹੀਂ ਹੈ। ਹਰਿਆਣਾ ਸਰਕਾਰ ਨੂੰ ਪਲਾਨ ਬਣਾਉਣਾ ਚਾਹੀਦਾ ਸੀ ਕਿ ਕਿਹੜੇ ਮਹੀਨੇ ਅਸੀਂ ਕਿੰਨਾ ਪਾਣੀ ਲੈਣਾ, ਕਿਹੜੇ ਮਹੀਨੇ ਅਸੀਂ ਕਿੰਨਾ ਪਾਣੀ ਵਰਤਣਾ। ਅਸੀਂ ਪਲਾਨ ਬਣਾਇਆ। ਦੇਖੋ, ਅਸੀਂ ਪਲਾਨ ਬਣਾਇਆ, ਸਾਡਾ ਪਾਣੀ ਬਚ ਰਿਹਾ ਤੇ ਅਸੀਂ ਇੱਕੀ ਮਈ ਤੱਕ ਆਪਣਾ ਪਾਣੀ ਸਾਰਾ ਕੰਜ਼ਿਊਮ ਕਰਾਂਗੇ, ਉਸ ਤਰੀਕੇ ਨਾਲ ਕਰਾਂਗੇ ਜਿਸ ਸਾਡੀ ਪਲਾਨਿੰਗ ਹੈ। ਹੁਣ ਪਲਾਨਿੰਗ ਇਹਨਾਂ ਕੋਲੇ ਕੋਈ ਹੈ ਨਹੀਂ, ਉਹੀ ਚੱਕ ਕੇ ਪਾਣੀ ਵਰਤੀ ਗਏ।
ਤੁਹਾਨੂੰ ਲੱਗਦਾ ਕਿ ਜਿਹੜਾ ਹੋਮ ਗਰਾਊਂਡ ਤੇ ਤੁਸੀਂ ਇੱਕ ਪਾਣੀ ਪਹਿਲਾਂ ਹਰਿਆਣੇ ਨੂੰ ਜਾਂਦਾ ਰਿਹਾ, ਉਸ ਨੂੰ ਹੁਣ ਇਹ ਪਰਮਾਨੈਂਟ ਮੰਗ ਰਹੇ ਨੇ, ਜਿਹੜਾ ਪਹਿਲਾਂ ਜਾਂਦਾ ਰਿਹਾ, ਹੁਣ ਤੁਸੀਂ ਜਿਸ ਤਰੀਕੇ ਨਾਲ ਕਈ ਨਹਿਰਾਂ ਬਣਾਈਆਂ ਜਾਂ ਨਹਿਰੀ ਪਾਣੀ ਜਿਹੜਾ ਹੈਗਾ ਖੇਤੀ ਦੇ ਲਈ ਅੱਗੇ ਕਿਸਾਨ ਯੂਜ਼ ਕਰ ਰਹੇ ਨੇ, ਉਧਰ ਇਹ ਪਾਣੀ ਇਸਤੇਮਾਲ ਹੁੰਦਾ ਰਿਹਾ, ਤਾਂ ਜਿਹੜਾ ਹਰਿਆਣੇ ਨੂੰ ਜਾਂਦਾ ਸੀ ਤਾਂ ਉਹ ਡਿਮਾਂਡ ਉਨੀ ਹੀ ਕਰ ਰਹੇ ਨੇ। ਤੁਹਾਨੂੰ ਲੱਗਦਾ ਕਿ ਉਹ ਇਸ ਚੀਜ਼ ਨੂੰ, ਹਾਲਾਂਕਿ ਉਹ ਰਿਟਨ 'ਚ ਕੁਝ ਨਹੀਂ ਹੈਗਾ, ਫਿਰ ਵੀ ਉਹ ਚਾਹੁੰਦੇ ਨੇ ਕਿ ਪਾਣੀ ਮਿਲ ਜਾਏ?
ਦੇਖੋ, ਬੜੀ ਕਮਾਲ ਦੀ ਗੱਲ ਹੈ ਇਹ ਵੀ ਜੇ ਅਸੀਂ ਉਹਨਾਂ ਦੀ ਰਿਕੁਐਸਟ ਤੇ ਉਹਨਾਂ ਨੂੰ ਪਾਣੀ ਦਿੰਦੇ ਸੀ ਤਾਂ ਫਿਰ ਇਹ ਕਾਨੂੰਨ ਬਣ ਗਿਆ, ਇਹ ਰਾਈਟ ਬਣ ਗਿਆ। ਜੇ ਉਹ ਸਾਨੂੰ ਪਿਛਲੇ ਸਮਿਆਂ ਦੇ ਵਿੱਚ ਰਿਕੁਐਸਟ ਕਰਦੇ ਰਹੇ ਨੇ, ਸਾਡੇ ਕੋਲੇ ਕਿਸੇ ਸਮੇਂ ਪਾਣੀ ਫਾਲਤੂ ਥੀ, ਅਸੀਂ ਦਿੰਦੇ ਰਹੇ ਹਾਂ, ਤੇ ਅਸੀਂ ਅੱਜ ਵੀ ਕਹਿੰਦੇ ਹਾਂ ਕਿ ਹਰਿਆਣਾ ਸਾਡਾ ਭਰਾ ਹੈ, ਹਰਿਆਣਾ ਸਾਡਾ ਭਰਾ ਹੈ। ਜੇ ਸਾਡੇ ਕੋਲੇ ਪਾਣੀ ਵੱਧ ਹੋਵੇ ਅਸੀਂ ਅੱਜ ਵੀ ਦੇ ਦਈਏ। ਹੁਣ ਸਾਡੇ ਕੋਲ ਤਾਂ ਆਪ ਹੀ ਪਾਣੀ ਨਹੀਂ ਹੈ, ਕਿੱਥੋਂ ਦੇ ਦਈਏ ਅਸੀਂ ਪਾਣੀ? ਸੋ ਜੇ ਅਸੀਂ ਪਿਛਲੇ ਸਮੇਂ 'ਚ ਪਾਣੀ ਦਿੱਤਾ ਤਾਂ ਸਾਡਾ ਧੰਨਵਾਦ ਕਰਨ ਦੀ ਬਜਾਏ ਉਹ ਇੱਕ ਰਾਈਟ ਬਣਾ ਕੇ ਬਹਿ ਗਏ, ਫਿਰ ਇਹ ਕਿਵੇਂ ਹੋ ਸਕਦਾ? ਅੱਜ ਅਸੀਂ ਇਹ ਦੇਸ਼ ਦੇ ਲਈ ਇੱਕ ਬੜੇ ਮਾਣ ਵਾਲੀ ਗੱਲ ਹੈ, ਮੈਂ ਕਹਿ ਸਕਦਾ ਕਿ ਅਸੀਂ ਜਿਹੜਾ ਪਾਣੀ ਨਹੀਂ ਯੂਜ਼ ਹੋ ਰਿਹਾ ਸੀ, ਅਸੀਂ ਆਪਣਾ ਬਜਟ ਵਧਾ ਕੇ ਅਸੀਂ ਸਾਰੇ ਧਿਆਨ, ਜਿਵੇਂ ਮੈਂ ਤੁਹਾਨੂੰ ਦੱਸਿਆ, ਸਾਡੇ ਲੀਡਰ ਸਾਹਿਬਾਨਾਂ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਤੇ ਅਸੀਂ ਜਿਹੜਾ ਪਾਣੀ ਅਠਾਹਠ ਪਰਸੈਂਟ ਯੂਜ਼ ਹੁੰਦਾ ਸੀ ਪਚਾਸੀ ਅਠਾਸੀ ਪਰਸੈਂਟ ਤੇ ਅਸੀਂ ਲੈ ਗਏ ਹਾਂ। ਤੇ ਇਹਦੇ ਲਈ ਸਾਨੂੰ ਸ਼ਾਬਾਸ਼ ਦੇਣੀ ਬਣਦੀ ਤੇ ਕਿ ਅਸੀਂ ਜੋ ਗਰਾਊਂਡ ਵਾਟਰ ਹੈ ਸਾਰਾ ਸਾਡਾ ਇੱਕ ਸੌ ਸਤਾਰਾਂ ਬਲਾਕ ਡਾਰਕ ਜ਼ੋਨ ਦੇ ਵਿੱਚ ਨੇ, ਤੇ ਅਸੀਂ ਇਹ ਟੀਚਾ ਰੱਖਿਆ ਕਿ ਅਸੀਂ ਪਾਣੀ ਨਹਿਰ ਖੇਤਾਂ ਤੱਕ ਪਹੁੰਚਾਵਾਂਗੇ, ਨਹਿਰੀ ਪਾਣੀ, ਤੇ ਧਰਤੀ ਹੇਠਲਾ ਪਾਣੀ ਬਚੇਗਾ, ਬਿਜਲੀ ਬਚੂਗੀ। ਇਹ ਨੈਸ਼ਨਲ ਬੈਨੀਫਿਟ ਦੀਆਂ ਗੱਲਾਂ ਨੇ। ਜੇ ਬਿਜਲੀ ਬਚਦੀ ਹੈ, ਧਰਤੀ ਹੇਠਲਾ ਪਾਣੀ ਬਚਦਾ, ਤਾਂ ਇਹ ਕੁਦਰਤ ਦੇ ਲਈ ਇੱਕ ਬਹੁਤ ਵੱਡੀ, ਦੇਸ਼ ਦੇ ਲਈ ਵੱਡੇ ਮਾਣ ਦੀ ਗੱਲ ਹੈ। ਅਸੀਂ ਤਾਂ ਉਹ ਕੰਮ ਕਰ ਰਹੇ ਹਾਂ, ਇਹ ਸਾਨੂੰ ਰੋਕ ਰਹੇ ਨੇ। ਸੋ ਇਹ ਜਿਹੜਾ ਸੰਘੀ ਢਾਂਚਾ ਨਾ ਜਿਹੜਾ, ਉਸ ਨੂੰ ਠੇਸ ਪਹੁੰਚਾ ਰਹੇ ਨੇ। ਤੇ ਅਸੀਂ ਦੇਸ਼ ਦੇ ਲਈ ਕੁਰਬਾਨ ਕੀਤਾ। ਦੇਸ਼ ਜੇ ਪੰਜਾਬ ਦਾ ਪਾਣੀ ਘਟਿਆ, ਉਹ ਦੇਸ਼ ਦੇ ਲਈ ਕੁਰਬਾਨ ਹੋਇਆ ਪਾਣੀ, ਦੇਸ਼ ਦੇ ਲਈ ਅਸੀਂ ਦਿੱਤਾ। ਅਸੀਂ ਤੇ ਚੌਲ ਖਾਂਦੇ ਹੀ ਨਹੀਂ, ਪੰਜਾਬ ਤੇ ਕਿੰਨੇ ਚੌਲ ਖਾਂਦਾ? ਅਸੀਂ ਤਾਂ ਪੂਰਾ ਦੇਸ਼ ਭੁੱਖਾ ਮਰਦਾ ਸੀ, ਅਸੀਂ ਤਾਂ ਉੱਥੇ ਦਿੱਤਾ। ਸੋ ਇਸ ਕਰਕੇ ਇਸ ਤਰ੍ਹਾਂ ਨਾ ਕਰਨਾ। ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਵੀ ਕਹਿਣਾ ਚਾਹੁੰਦਾ, ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਜੋ ਸਹੀ ਹੈ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣਾ ਚਾਹੀਦਾ। ਹੱਕ ਇਹਨਾਂ ਦਾ ਇਹ ਬਣਦਾ ਸੀ, ਮੇਰੇ ਲਈ ਸਾਰਾ ਰਿਕਾਰਡ ਪਿਆ ਕਿ ਅਸੀਂ ਇਹਨਾਂ ਨੂੰ ਕਹਿੰਦੇ ਹੀ ਨਹੀਂ ਰਹੇ, ਅਸੀਂ ਇਹਨਾਂ ਨੂੰ ਆਗਾਹ ਕਰਦੇ ਰਹੇ ਹਾਂ। ਤੇ ਨਾਲ ਅਸੀਂ ਇਹਨਾਂ ਨੂੰ ਲੈਟਰ ਲਿਖ ਲਿਖ ਕੇ ਤੇ ਨਾਲ ਅਸੀਂ ਮਿਨਿਸਟਰੀ ਆਫ ਪਾਵਰ ਨੂੰ ਵੀ ਅਸੀਂ ਮਿਨਿਸਟਰੀ ਆਫ ਪਾਵਰ ਨੂੰ ਵੀ ਕਾਪੀ ਕਰਦੇ ਰਹੇ ਹਾਂ, ਚੇਅਰਮੈਨ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਚਿੱਠੀ ਲਿਖ ਕੇ ਕਿ ਇਹ ਆਪਣਾ ਪਾਣੀ ਹੈ ਜਿਹੜਾ ਇਹ ਜ਼ਿਆਦਾ ਯੂਜ਼ ਕਰ ਰਹੇ ਨੇ। ਸਤਾਰਾਂ ਤਿੰਨ ਨੂੰ ਚਿੱਠੀ ਲਿਖੀ ਅਸੀਂ, ਦਸ ਤਿੰਨ ਨੂੰ ਚਿੱਠੀ ਲਿਖੀ ਅਸੀਂ, ਉਨੱਤੀ ਚਾਰ ਨੂੰ ਚਿੱਠੀ ਲਿਖੀ ਅਸੀਂ, ਅਠਾਰਾਂ ਤਿੰਨ ਨੂੰ ਲਿਖੀ ਹੈ, ਉੱਨੀ ਦੋ ਨੂੰ ਲਿਖੀ ਹੈ, ਅੱਠ ਇੱਕ ਨੂੰ ਲਿਖੀ ਹੈ। ਸੋ ਅਸੀਂ ਸਮੇਂ-ਸਮੇਂ ਤੇ ਇਹਨਾਂ ਨੂੰ ਚਿੱਠੀਆਂ ਲਿਖ ਕੇ ਕਹਿੰਦੇ ਕਹਿੰਦੇ ਰਹੇ ਹਾਂ ਕਿ ਇਹ ਪਾਣੀ ਕੰਜ਼ਿਊਮ ਦੇਖ ਕੇ ਕਰਨ।
ਤੇ ਜਿਹੜੀ ਫਿਰ ਇਹ ਰਿਪੋਰਟ ਤਿੰਨ ਚਾਰ ਐਕਸ਼ਨ ਪਲਾਨ ਦੇਣ ਦੀ ਗੱਲ ਕਰ ਰਹੇ ਨੇ ਮਨੋਹਰ ਲਾਲ ਖੱਟਰ, ਉਹ ਕੀ ਤੁਹਾਡੇ ਕੋਲੇ ਪਹੁੰਚੀ ਹੈ? ਹਾਲਾਂਕਿ ਅੱਜ ਵੀ ਇੱਕ ਮੀਟਿੰਗ ਹੈਗੀ।
ਇਹਨਾਂ ਨੇ ਐਕਸ਼ਨ ਪਲਾਨ ਕੀ ਕਰਨੇ ਨੇ? ਪੰਜਾਬ ਦੇ ਨਾਲ ਧੱਕੇ ਦੀ ਗੱਲ ਪਹਿਲਾਂ ਕੀਤੀ ਹੈ, ਮੈਨੂੰ ਤੇ ਲੱਗਦਾ ਨਹੀਂ ਕੋਈ ਇਨਸਾਫ ਦੀ ਗੱਲ ਕਰਨਗੇ। ਜੇ ਕੋਈ ਇਨਸਾਫ ਦੀ ਗੱਲ ਕਰਦੇ ਨੇ ਤਾਂ ਅਸੀਂ ਇਹਦਾ ਸਵਾਗਤ ਕਰਾਂਗੇ, ਪਰ ਸਾਨੂੰ ਕੋਈ ਉਮੀਦ ਹੀ ਨਹੀਂ ਇਹਨਾਂ ਤੋਂ। ਆਹ ਜਿਹੜੀ ਕੱਲ੍ਹ ਦੀ ਮੀਟਿੰਗ ਬੁਲਾਈ ਹੈ, ਮੈਂ ਸਮਝਦਾ ਮੀਟਿੰਗ ਬੁਲਾਉਣ ਦਾ ਹੀ ਕੋਈ ਹੱਕ ਨਹੀਂ ਸੀ। ਇਹਨਾਂ ਨੂੰ ਤਾਂ ਸਿਰਫ ਤੇ ਸਿਰਫ ਗੱਲ ਇਹ ਕਹਿਣੀ ਚਾਹੀਦੀ ਸੀ, ਦੋ ਹੀ ਗੱਲਾਂ ਦੇਖ ਕੇ ਕਿ ਕਿੰਨਾ ਪਾਣੀ ਹੈ, ਕਿੰਨਾ ਲੈ ਲਿਆ, ਬਾਕੀ ਕਿਉਂ ਰੌਲਾ ਪਾਇਆ, ਬੈਠੋ ਘਰੇ। ਇਹ ਤਾਂ ਗੱਲ ਹੀ ਨਹੀਂ ਕਰਨੀ ਚਾਹੀਦੀ ਸੀ। ਸੋ ਇਸ ਕਰਕੇ ਇਹ ਪੱਖਪਾਤ ਕਰ ਰਹੇ ਨੇ ਔਰ ਪੰਜਾਬ ਦੇ ਲੋਕਾਂ ਦੇ ਨਾਲ ਪੱਖਪਾਤ ਠੀਕ ਨਹੀਂ ਹੈ, ਇਹ ਨਹੀਂ ਕਰਨਾ ਚਾਹੀਦਾ।
ਕਿਵੇਂ ਦੇਖਦੇ ਹੋ ਡੈਮ ਦੇ ਵਿੱਚ ਜਿਹੜੇ ਬਾਕੀ ਦੂਜੇ ਡੈਮ ਨੇ ਉਹਨਾਂ ਦੇ ਵਿੱਚ ਪਾਣੀ ਦੀ ਕਪੈਸਿਟੀ ਪਹਿਲਾਂ ਹੀ ਘੱਟ ਰਹੀ ਹੈਗੀ ਹੈ, ਤੇ ਦੂਜੇ ਪਾਸੇ ਜਿਹੜਾ ਹੁਣ ਪਾਕਿਸਤਾਨ ਨਾਲ ਜਿਹੜਾ ਇੱਕ ਸਿਚੁਏਸ਼ਨ ਬਣੀ ਹੋਈ ਹੈ, ਵਾਟਰ ਟ੍ਰੀਟੀ ਜਿਹੜੀ ਉਹ ਰੱਦ ਕੀਤੀ ਹੈ, ਤਾਂ ਜਿਹੜਾ ਪਾਕਿਸਤਾਨ ਨੂੰ ਪਾਣੀ ਜਾਂਦਾ ਸੀ ਉਹਦਾ ਵੀ ਜ਼ਿਕਰ ਹੁੰਦਾ ਹੈਗਾ।
ਇਹ ਸਭ ਝੂਠ ਬੋਲਦੇ ਆ। ਜਿਹੜਾ ਪਾਕਿਸਤਾਨ ਨੂੰ ਪਾਣੀ ਜਾਣ ਦੀ ਗੱਲ ਹੈ, ਜਿੱਥੇ ਤੱਕ ਪਾਕਿਸਤਾਨ ਨੂੰ ਇੱਕ ਬੂੰਦ ਪਾਣੀ ਨਹੀਂ ਜਾਂਦਾ। ਪਾਕਿਸਤਾਨ ਨੂੰ ਪਾਣੀ ਉਦੋਂ ਜਾਂਦਾ ਜਦੋਂ ਬਰਸਾਤਾਂ ਦੇ ਮੌਸਮਾਂ ਦੇ ਵਿੱਚ, ਔਰ ਉਹ ਬਕਾਇਦਾ ਰਾਜਸਥਾਨ ਨੇ ਵੀ ਲਿਖ ਕੇ ਦਿੱਤਾ, ਹਰਿਆਣਾ ਨੇ ਵੀ ਲਿਖ ਕੇ ਦਿੱਤਾ ਕਿ ਸਾਨੂੰ ਇਹਨਾਂ ਸਮਿਆਂ ਦੇ ਵਿੱਚ ਪਾਣੀ ਦੀ ਲੋੜ ਨਹੀਂ ਹੈ। ਜਦੋਂ ਪਾਣੀ ਐਕਸੈਸ ਹੋ ਜਾਂਦਾ, ਉਹ ਵੀ ਗੰਦਾ ਪਾਣੀ ਉੱਧਰ ਜਾਂਦਾ, ਉਹ ਕੋਈ ਪਾਣੀ ਦੀ ਇਸ ਤਰ੍ਹਾਂ ਜਾਣ ਦੀ ਗੱਲ ਨਹੀਂ। ਇਹ ਵੀ ਸਭ ਝੂਠ ਬੋਲਦੇ ਨੇ, ਤੱਥਾਂ ਤੋਂ ਪਰੇ ਦੀ ਗੱਲ ਕਰਦੇ ਨੇ। ਦੂਜੀ ਤੁਸੀਂ ਕੀ ਗੱਲ ਕਹੀ ਸੀ? ਇਹ ਇੱਕ
ਜਿਹੜਾ ਡੈਮਾਂ ਦੇ ਵਿੱਚ ਪਾਣੀ ਜਿਹੜਾ ਹੈਗਾ ਉਹ ਪਹਿਲਾਂ ਹੀ ਜਿਹੜਾ ਹੈਗਾ ਉਹ ਘੱਟ ਹੈਗਾ।
ਉਹ ਜਿਹੜਾ ਪਾਣੀ ਡੈਮਾਂ ਦੇ ਵਿੱਚ ਘੱਟ ਦੀ ਗੱਲ ਹੈ, ਇਹ ਦੇਖੋ ਕੁਦਰਤ ਹੈ। ਹੁਣ ਸਾਡਾ ਰਣਜੀਤ ਸਾਗਰ ਡੈਮ ਹੈ, ਉੱਥੇ ਉੱਨੀ ਫੁੱਟ ਪਾਣੀ ਘੱਟ ਹੈ। ਪੌਂਗ ਡੈਮ ਹੈ ਜਿਹੜਾ, ਉੱਥੇ ਸਤਾਈ, ਅਠਾਈ, ਉਨੱਤੀ ਫੁੱਟ ਦੇ ਲਾਗੇ ਪਾਣੀ ਘੱਟ ਹੈ। ਸੋ ਜਿਹੜਾ ਪਾਣੀ ਘੱਟ ਹੈ ਤੇ ਫਿਰ ਘੱਟ ਹੀ ਹੋ ਕੰਜ਼ਿਊਮ ਹੋਏਗਾ। ਤੇ ਜਿਹੜਾ ਪੌਂਗ ਡੈਮ ਹੈ, ਉਹਦੀਆਂ ਟਨਲਸ ਦੀ ਰਿਪੇਅਰ ਦੇ ਲਈ ਉਹ ਬੰਦ ਹੈ, ਅਗਲੇ ਪੰਤਾਲੀ ਦਿਨਾਂ ਤੱਕ ਬੰਦ ਰਹੂਗਾ। ਸੋ ਡਿਪੈਂਡੈਂਸੀ ਜਿਹੜੀ ਹੈ ਟੋਟਲੀ ਪਾਣੀ ਦੀ ਨੰਗਲ ਡੈਮ ਤੇ ਹੀ ਹੈ। ਸੋ ਇਹਦੇ ਹੁਣ ਪਿੱਛੇ ਪਏ ਨੇ ਇਹ। ਹੁਣ ਕਦੇ ਕੁਝ ਕਹੀ ਜਾਂਦੇ ਨੇ, ਕਦੇ ਗਲਤ ਦਲੀਲਾਂ ਦੇਈ ਜਾਂਦੇ ਨੇ। ਇਹ 'ਚ ਪੰਦਰਾਂ ਸੌ ਛੇ ਫੁੱਟ ਚਾਹੀਦਾ ਜੀ, ਇਹ 'ਚ ਇੰਨੇ ਫੁੱਟ ਚਾਹੀਦਾ ਜੀ। ਸਭ ਲਈ ਸਾਡੇ ਕੋਲੇ ਸਾਰਾ ਰਿਕਾਰਡ ਹੈ, ਸਾਡੇ ਕੋਲੇ ਪਿਛਲੇ ਪੰਜਾਹ ਸਾਲਾਂ ਦਾ ਰਿਕਾਰਡ ਹੈ ਕਿ ਕਿਹੜੇ ਟਾਈਮ ਕਿੰਨਾ ਪਾਣੀ ਸੀ। ਯਾਰ ਉਹ ਇਹ ਵੀ ਜਾਣਦੇ ਨੇ, ਇਹਨਾਂ ਨੂੰ ਵੀ ਪਤਾ ਹੈ। ਇਹ ਹੁਣ ਐਵੇਂ ਤੱਥਾਂ ਤੋਂ ਪਰੇ ਦੀਆਂ ਗੱਲਾਂ ਕਰੀ ਜਾਂਦੇ ਨੇ ਵੀ ਜੀ ਸਾਨੂੰ ਜੀ ਪਹਿਲਾਂ ਪਾਣੀ ਦਿੰਦੇ ਤੇ ਇਹਨਾਂ ਮਹੀਨਿਆਂ ਦੇ ਵਿੱਚ, ਅਸੀਂ ਤੇ ਕਹਿੰਦੇ ਤੇ ਫਿਰ ਕਾਨੂੰਨ ਬਣ ਗਿਆ।
ਜੇ ਅਸੀਂ ਮੰਗਿਆ ਪਾਣੀ ਕਿਸੇ ਨੂੰ ਦੇਤਾ ਤਾਂ ਫਿਰ ਰਾਈਟ ਬਣ ਗਿਆ ਉਹਨਾਂ ਦਾ। ਮਤਲਬ ਕਹਿਣ ਦਾ ਵੀ ਹੁਣ ਸਾਡਾ ਇਨਫਰਾਸਟ੍ਰਕਚਰ ਸਹੀ ਹੋਇਆ, ਅੱਜ ਸਾਨੂੰ ਪਾਣੀ ਦੀ ਲੋੜ ਹੈ। ਅਸੀਂ ਲੈਟਰ ਦੇ ਵਿੱਚ ਪਹਿਲਾਂ ਲਿਖਿਆ, we are very liberal in the past, ਕਿ ਜਦੋਂ ਤੁਸੀਂ ਰਿਕੁਐਸਟ ਕੀਤੀ ਅਸੀਂ ਤੁਹਾਨੂੰ ਪਾਣੀ ਦਿੱਤਾ, but now we are in a position to consume our water. ਉਹ ਸਾਰੀ ਅਸੀਂ ਲਿਖਿਆ ਹੋਇਆ, ਲੈਟਰ ਲਿਖਿਆ ਇਹਨਾਂ ਨੂੰ, ਤੇ ਧਿਆਨ ਹੀ ਕੋਈ ਨਹੀਂ ਕੀਤਾ ਇਹਨਾਂ ਨੇ।
ਹਾਲਾਂਕਿ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਹੋਣਾ ਦੀ ਕਲੈਰੀਫਿਕੇਸ਼ਨ ਵੀ ਆ ਗਈ ਸੀ। ਜਿਹੜਾ ਨਾਇਬ ਸੈਣੀ ਜ਼ਿਕਰ ਕਰਦੇ ਨੇ ਕਿ ਗੱਲ ਹੋਈ ਸੀ, ਉਹ ਫੋਨ ਤੇ ਹੋਈ ਸੀ ਜਾਂ ਕੀ, ਜਿਹੜਾ ਉਹ ਕਹਿੰਦੇ ਨੇ ਵੀ ਪਾਣੀ ਦੇਣ ਬਾਰੇ ਜਿਹੜਾ ਇਹ ਤੇ ਵੀ ਚਰਚਾ 'ਚ?
ਸਭ ਗਲਤ ਗੱਲਾਂ ਹੋ ਰਹੀਆਂ ਨੇ। ਮੁੱਖ ਮੰਤਰੀ ਹਰਿਆਣਾ ਸਰਦਾਰ ਸ਼੍ਰੀ ਨਾਇਬ ਸਿੰਘ ਸੈਣੀ ਜੀ ਨੂੰ ਪਹਿਲਾਂ ਆਪਣਾ ਰਿਕਾਰਡ ਦੇਖਣਾ ਚਾਹੀਦਾ ਸੀ, ਆਪਣਾ ਦੇਖਣਾ ਚਾਹੀਦਾ ਸੀ ਸਾਡਾ ਕਿੰਨਾ ਪਾਣੀ ਹੈ, ਕਿੰਨਾ ਅਸੀਂ ਵਰਤ ਲਿਆ। ਦੇਖਣਾ ਤਾਂ ਉਹ ਚਾਹੀਦਾ ਸੀ, ਉਹਦਾ ਦੇਖਿਆ ਕੋਈ ਨਹੀਂ, ਕਿਉਂਕਿ ਪਲਾਨਿੰਗ ਹੀ ਕੋਈ ਨਹੀਂ ਹੈਗੀ। ਇਹ ਤਾਂ ਅਨਪਲਾਨਡ ਚੱਲਦੇ ਨੇ। ਮੈਂ ਬਿਲਕੁਲ ਇਹ ਗੱਲ ਕਹਿ ਸਕਦਾ ਕਿ ਟੋਟਲੀ ਅਨਪਲਾਨਡ ਕੰਮ ਹੈ ਇਹਨਾਂ ਦਾ, ਕਿਉਂਕਿ ਜੇ ਪਲਾਨਿੰਗ ਹੁੰਦੀ, ਜੋ ਅਸੀਂ ਪਲਾਨਿੰਗ ਕੀਤੀ ਹੈ, ਅਸੀਂ ਪਲਾਨ ਦੇ ਨਾਲ ਚੱਲੇ ਹਾਂ। ਹੁਣ ਸਾਨੂੰ ਪਾਣੀ ਦੀ ਲੋੜ ਹੈ, ਅਸੀਂ ਕਾਟਨ ਬੈਲਟ ਨੂੰ ਪਾਣੀ ਦੇਵਾਂਗੇ ਅਪ੍ਰੈਲ ਦੇ ਮਈ ਦੇ ਫਸਟ ਵੀਕ। ਅਸੀਂ ਪਲਾਨ ਨਾਲ ਚੱਲੇ ਹਾਂ।
ਇਹੀ ਸਵਾਲ ਇਹੀ ਹੈ ਕਿ ਜਿਹੜੀ ਹੁਣ ਕੇਂਦਰ ਸਰਕਾਰ ਨੇ ਜਾਂ ਇਹ ਪਾਣੀ ਰਿਲੀਜ਼ ਕਰਤਾ ਜਾ ਰਿਹਾ ਵੱਧ, ਤੁਹਾਨੂੰ ਲੱਗਦਾ ਕਿ ਜਿਹੜੇ ਆਲਰੇਡੀ ਪੰਜਾਬ ਸਰਕਾਰ ਦੇ ਐਕਸ਼ਨ ਪਲਾਨ ਸੀਗੇ ਜਾਂ ਜਿਵੇਂ ਤੁਸੀਂ ਡਿਵਾਈਡ ਕਰਕੇ ਪਾਣੀ ਦੇਣਾ ਹੈਗਾ ਆਪਣੇ ਹਿੱਸੇ ਦਾ, ਤਾਂ ਉਹ ਉਹ ਜਿਵੇਂ ਹੁਣ ਕੋਟਨ ਬੈਲਟ ਹੋ ਗਈ ਜਾਂ ਹੋਰ, ਉਹਨਾਂ ਤੇ ਇੰਪੈਕਟ ਪਏਗਾ ਜਾਂ ਨਹਿਰਾਂ 'ਚ ਪਾਣੀ ਚੜੇਗਾ?
ਦੇਖੋ ਤਾਂ ਜਦੋਂ ਡੈਮਾਂ ਦੇ ਵਿੱਚ ਪਾਣੀ ਘਟਦਾ ਹੈ, ਡੈਮ ਦੀ ਐਲੋਕੇਸ਼ਨ ਹੋਈ ਹੈ, ਫਿਰ ਤਾਂ ਐਲੋਕੇਸ਼ਨ ਦੀ ਲੋੜ ਹੀ ਨਹੀਂ। ਜੇ ਡੈਮ ਦੇ ਵਿੱਚ ਪਾਣੀ ਪਿਆ ਵੀ ਹੈ, ਸਪੋਜ਼ ਜੇ ਆਪਾਂ ਇਸ ਤਰ੍ਹਾਂ ਕਹਿ ਲਈਏ, ਜੋ ਕਿਤੇ ਕਿਤੇ ਇਹ ਕਹਿੰਦੇ ਨੇ, ਜੇ ਡੈਮ ਦੇ ਵਿੱਚ ਪਾਣੀ ਪਿਆ ਵੀ ਹੈ ਤੇ ਉਹਨੂੰ ਫਿਰ ਜਿਹੜਾ ਮਰਜ਼ੀ ਵਰਤ ਲਓ, ਫਿਰ ਤਾਂ ਐਲੋਕੇਸ਼ਨ ਦੀ ਲੋੜ ਹੀ ਕੋਈ ਨਹੀਂ ਡੈਮ ਨੂੰ। ਫਿਰ ਇਹਦਾ ਮਤਲਬ ਜਦੋਂ ਤੇ ਨਹੀਂ ਮੁਕਾਉਂਦੇ ਉਦੋਂ ਤੇ ਨਹੀਂ ਆਪਾਂ ਕੱਢੀ ਜਾਵਾਂਗੇ, ਫਿਰ ਤਾਂ ਉਹ ਧਰਤੀ ਹੇਠਲੇ ਪਾਣੀ ਦੀ ਗੱਲ ਹੀ ਆ ਗਈ ਨਾ, ਕੱਢੀ ਜਾਓ ਕੱਢੀ ਜਾਓ। ਇਹ ਸਿਸਟਮ ਬਣਿਆ ਇੱਕ, ਉਹ ਸਿਸਟਮ ਦੇ ਤਹਿਤ ਜਿੰਨਾ ਪਾਣੀ ਆਉਂਦਾ ਅਸੀਂ ਓਨਾ ਕੰਜ਼ਿਊਮ ਕਰਨਾ, ਬਾਕੀ ਪਾਣੀ ਡੈਮ ਦੇ ਵਿੱਚ ਹੈ।
ਤੇ ਲੀਗਲੀ ਫਿਰ ਹੁਣ ਕਿਸ ਤਰੀਕੇ ਨਾਲ ਤੁਸੀਂ ਇਸ ਚੀਜ਼ ਨੂੰ ਲੈ ਕੇ ਜਾਓਗੇ? ਕੋਈ ਤਿਆਰੀ ਕਰ ਲਈ ਤੁਸੀਂ ਜਦੋਂ ਦਾ ਇਹ?
ਤਿਆਰੀ ਸਾਡੀ ਚੱਲ ਰਹੀ ਹੈ, ਸਾਡੇ ਲੀਗਲ ਐਕਸਪਰਟ, ਸਾਡਾ ਸਾਰਾ ਡਿਪਾਰਟਮੈਂਟ ਲੱਗਿਆ ਇਸ ਗੱਲ ਤੇ। ਅਸੀਂ ਜੋ ਵੀ ਇਹਦੇ ਵਿੱਚ ਕਾਨੂੰਨ ਦੇ ਸਹਾਰੇ ਦੀ ਜ਼ਰੂਰਤ ਪਈ ਅਸੀਂ ਲਵਾਂਗੇ।
ਇੱਕ ਵਾਰੀ ਅੰਕੜੇ ਦੱਸ ਦਿਓ, ਕਿੰਨਾ ਪਾਣੀ ਇਹਨਾਂ ਨੂੰ ਦੇ ਰਹੇ ਸੀ ਤੇ ਹੁਣ ਇਹ ਕਿੰਨਾ ਹੋ ਗਿਆ?
ਉਨੱਤੀ ਸੌ ਸਤਾਸੀ ਐਮ ਏ ਐਫ ਇਹਨਾਂ ਦਾ ਹਿੱਸਾ ਬਣਦਾ ਸੀ ਤੇ ਤਿੰਨ ਹਜ਼ਾਰ ਇਕਾਨਵੇਂ ਜਿਹੜਾ ਐਮ ਏ ਐਫ ਹੈ ਇਹ ਪਾਣੀ ਲੈ ਚੁੱਕੇ ਨੇ।
ਤਿੰਨ ਹਜ਼ਾਰ ਇਕਾਨਵੇਂ ਮਾਰਚ ਤੱਕ ਮਾਰਚ ਤੱਕ ਇੰਨਾ ਪਾਣੀ ਲੈ ਚੁੱਕੇ ਨੇ। ਇਹ ਆਪਦੇ ਹਿੱਸੇ ਤੋਂ ਜ਼ਿਆਦਾ ਲੈ ਚੁੱਕੇ ਨੇ, ਇੱਕ ਸੌ ਤਿੰਨ ਪਰਸੈਂਟ ਯੂਜ਼ ਕਰ ਚੁੱਕੇ ਨੇ ਤੇ ਹੁਣ ਧੱਕੇਸ਼ਾਹੀ ਦੇ ਨਾਲ, ਕੇਂਦਰ ਸਰਕਾਰ ਦੇ ਜ਼ੋਰ ਤੇ, ਕੇਂਦਰ ਸਰਕਾਰ ਦੀ ਧੱਕੇਸ਼ਾਹੀ ਦੇ ਨਾਲ ਇਹ ਪਾਣੀ ਗ੍ਰੈਬ ਕਰਨਾ ਚਾਹੁੰਦੇ ਨੇ। ਝੂਠ ਬੋਲ ਬੋਲ ਕੇ ਗ੍ਰੈਬ ਕਰਨਾ ਚਾਹੁੰਦੇ ਨੇ, ਕਿਉਂਕਿ ਇਹਨਾਂ ਨੇ ਇੱਕ ਹੋਰ ਵੱਡਾ ਝੂਠ ਬੋਲਿਆ ਕਿ ਸਾਨੂੰ ਡਰਿੰਕਿੰਗ ਦੇ ਲਈ, ਪੀਣ ਦੇ ਲਈ ਪਾਣੀ ਦੀ ਕਮੀ ਹੈ, ਪੀਣ ਦੇ ਲਈ ਪਾਣੀ ਚਾਹੀਦਾ। ਪਚਾਸੀ ਸੌ ਪਾਣੀ ਕਿਊਸਿਕ ਪਾਣੀ ਪੀਣ ਦੇ ਲਈ ਮੰਗਦੇ ਨੇ, ਜਦ ਕਿ ਤਿੰਨ ਕਰੋੜ ਦੀ ਆਬਾਦੀ ਹੈ ਹਰਿਆਣੇ ਦੀ। ਅਗਰ ਇੱਕ ਬੰਦੇ ਨੂੰ ਇੱਕ ਸੌ ਪੈਂਤੀ ਲੀਟਰ ਪਾਣੀ ਰੋਜ਼ ਦੇ ਦਿੱਤਾ ਜਾਵੇ, ਜਦ ਵੀ ਸਤਾਰਾਂ ਸੌ ਕਿਊਸਿਕ ਰੋਜ਼ ਬਣਦਾ, ਤੇ ਫਿਰ ਪਚਾਸੀ ਸੌ ਮੰਗਦੇ ਨੇ ਇਹ। ਸੋ ਇਹਦਾ ਮਤਲਬ ਜ਼ਰੂਰਤਾਂ ਆਪਦਾ ਪਾਣੀ ਖਰਾਬ ਕਰਕੇ ਹੁਣ ਜ਼ਰੂਰਤਾਂ ਆਪਦੀਆਂ ਸਾਥੋਂ ਪੂਰੀਆਂ ਕਰਨੀਆਂ ਚਾਹੁੰਦੇ ਨੇ, ਜੋ ਕਿ ਗਲਤ, ਅਸੀਂ ਨਿੰਦਾ ਕਰਦੇ ਹਾਂ ਇਸ ਦੀ।
ਗੋਇਲ ਸਾਹਿਬ, ਜਦੋਂ ਵੀ ਪਾਣੀਆਂ ਦੇ ਮਸਲੇ ਦੀ ਗੱਲ ਹੁੰਦੀ ਹੈ ਤਾਂ ਪੰਜਾਬ ਦੀ ਸਾਰੀ ਸਿਆਸੀ ਧਿਰਾਂ ਇਕਜੁੱਟ ਹੁੰਦੀਆਂ ਨੇ, ਤੇ ਸੁਨੀਲ ਜਾਖੜ ਹੋਣਾ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜਾਂ ਉਹਨਾਂ ਦਾ ਕੀ ਸਟੈਂਡ ਤੁਸੀਂ ਚਾਹੋਗੇ ਕਿ ਕੀ ਹੋਣਾ ਚਾਹੀਦਾ ਇਸ ਚੀਜ਼ ਤੇ? ਇਹ ਇਹ ਕਮੈਂਟ ਜਿਹੜਾ ਹੈਗਾ ਤੁਸੀਂ ਵੀ ਸੁਣਨਾ ਚਾਹੁੰਦੇ ਹੋਵੋਗੇ। ਹਾਲਾਂਕਿ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਹੋਣਾ ਨੇ ਉਹਨਾਂ ਨੇ ਚਿੱਠੀ ਵੀ ਲਿਖੀ ਹੈਗੀ ਹੈ।
ਦੇਖੋ, ਬਹੁਤ ਹੀ ਇਹ ਪੰਜਾਬ ਦੇ ਲਈ ਮੈਂ ਕਹਿੰਦਾ ਬਹੁਤ ਮਾੜੀ ਗੱਲ ਹੈ ਪੰਜਾਬ ਦੇ ਲੋਕਾਂ ਦੇ ਲਈ ਕਿ ਅਜਿਹੇ ਨੇਤਾ ਜਿਹੜੇ ਪੰਜਾਬ ਦੇ ਵਿੱਚ ਵਧੇ ਫੁੱਲੇ, ਪੰਜਾਬ ਨੇ ਇਹਨਾਂ ਨੂੰ ਏਡੀਆਂ ਏਡੀਆਂ ਵੱਡੀਆਂ ਤਾਕਤਾਂ ਦਿੱਤੀਆਂ ਤੇ ਅੱਜ ਇਹ ਪੰਜਾਬ ਦੇ ਹਿੱਤਾਂ ਦੀ ਗੱਲ ਛੱਡ ਕੇ ਆਪਣੀ ਪਾਰਟੀ ਦੀ ਬੰਸਰੀ ਵਜਾ ਰਹੇ ਨੇ। ਇਹ ਪੰਜਾਬ ਦੀ ਗੱਲ ਤਾਂ ਕਰੋ, ਜਿੱਥੋਂ ਖਾਂਦੇ ਹਾਂ ਅਸੀਂ, ਪੰਜਾਬ ਦਾ ਖਾਂਦੇ ਹਾਂ, ਪੰਜਾਬ ਦੇ ਵਿੱਚ ਰਹਿੰਦੇ ਹਾਂ, ਪੰਜਾਬ ਦੀ ਗੱਲ ਕਰਨੀ ਚਾਹੀਦੀ ਹੈ ਤੇ ਪੰਜਾਬ ਦੇ ਲਈ ਖੜਨਾ ਚਾਹੀਦਾ।
ਤੁਹਾਨੂੰ ਲੱਗਦਾ ਖੜਨਗੇ ਨਾਲ? ਅਮੂਮਨ ਇਕੱਠੇ ਹੁੰਦੇ ਦਿਖੇ ਨੇ ਵਿਧਾਨ ਸਭਾ ਦੇ ਵਿੱਚ ਵੀ।
ਦੇਖੋ ਦੇਖੋ ਖੜਨਾ ਚਾਹੀਦਾ, ਮੈਂ ਇਹ ਗੱਲ ਕਹੂੰਗਾ। ਬਾਕੀ ਖੜਨਗੇ ਨਾ ਖੜਨਗੇ ਫਿਊਚਰ ਦੱਸੇਗਾ, ਪਰ ਇਹਨਾਂ ਨੂੰ ਖੜਨਾ ਚਾਹੀਦਾ ਤੇ ਪੰਜਾਬ ਦੇ ਹਿੱਤਾਂ ਦੀ ਗੱਲ ਕਰਨੀ ਚਾਹੀਦੀ ਹੈ। ਪਰ ਕੋਈ ਕਰੇ ਨਾ ਕਰੇ, ਅਸੀਂ ਪੰਜਾਬ ਦੇ ਹਿੱਤਾਂ ਦੇ ਪਿੱਛੇ ਹਰ ਕੁਰਬਾਨੀ ਕਰਨ ਨੂੰ ਤਿਆਰ ਹਾਂ। ਜੋ ਸਾਡੇ ਲੀਡਰ ਸਾਹਿਬਾਨ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਭਗਵੰਤ ਮਾਨ ਜੀ ਜੋ ਹੁਕਮ ਦੇਣਗੇ, ਅਸੀਂ ਸਾਰੇ ਉਸ ਤੇ ਪੂਰਾ ਉਤਰਾਂਗੇ।
ਜੀ, ਬਹੁਤ ਬਹੁਤ ਤਾਂ ਇਹ ਸਨ ਸਾਡੇ ਨਾਲ ਕੈਬਨਿਟ ਮੰਤਰੀ Barinder Goyal. ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਕੇਂਦਰ ਪੰਜਾਬ ਦੇ ਨਾਲ ਧੱਕਾ ਕਰ ਰਹੀ ਹੈ ਤੇ ਨਾਲ ਹੀ ਪੰਜਾਬ ਦੇ ਬੀਜੇਪੀ ਦੇ ਲੀਡਰਾਂ ਦਾ ਸਟੈਂਡ ਪੰਜਾਬ ਪ੍ਰਤੀ ਪੁੱਛਦੇ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਅੱਜ ਆਮ ਆਦਮੀ ਪਾਰਟੀ ਦੇ ਤਮਾਮ ਵਰਕਰ ਬੀਜੇਪੀ ਦੇ ਆਗੂਆਂ ਦੇ ਘਰ ਦਾ ਘਿਰਾਓ ਕਰਨਗੇ ਤੇ ਨਾਲ ਹੀ Barinder Goyal ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਲੀਗਲੀ ਐਕਸ਼ਨ ਇਹ ਲੈਣ ਜਾ ਰਹੇ ਨੇ। ਤਾਂ ਇਸ ਮਾਮਲੇ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਹੁੰਦਾ, ਇਹ ਵੇਖਣ ਵਾਲੀ ਗੱਲ ਹੋਵੇਗੀ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਅਨਿਲ ਦੇ ਨਾਲ jagbani ਲਈ ਵਰੁਣ ਭੱਟ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਵਰੁਣ ਭੱਟ। ਤਾਂ ਹਰਿਆਣੇ ਦੇ ਨਾਲ ਇੱਕ ਵਾਰ ਫੇਰ ਪੰਜਾਬ ਦਾ ਪਾਣੀਆਂ ਦਾ ਵਿਵਾਦ ਭਖ ਗਿਆ ਹੈਗਾ, ਤਾਂ ਸਿਆਸਤ ਵੀ ਬਹੁਤ ਜ਼ੋਰਾਂ ਦੇ ਨਾਲ ਹੋ ਰਹੀ ਹੈ। ਕੇਂਦਰ ਸਰਕਾਰ ਪੰਜਾਬ ਦੇ ਨਾਲ ਧੱਕਾ ਕਰ ਰਿਹਾ ਤੇ ਰਾਤੋਂ ਰਾਤ ਕਈ BBMB ਦੇ ਅਫਸਰ ਬਦਲ ਦਿੱਤੇ ਗਏ ਨੇ, ਇਹ ਕਹਿਣਾ ਹੈ ਆਮ ਆਦਮੀ ਪਾਰਟੀ ਦਾ। ਸਾਡੇ ਨਾਲ ਮੰਤਰੀ Barinder Goyal ਨੇ, ਗੱਲਬਾਤ ਕਰਾਂਗੇ। ਮੰਤਰੀ ਸਾਹਿਬ, ਜਿਸ ਤਰੀਕੇ ਦੇ ਨਾਲ ਕੱਲ ਮਨੋਹਰ ਲਾਲ ਖੱਟਰ ਹੋਣਾ ਨੇ ਇੱਕ ਬੈਠਕ ਬੁਲਾ ਲਈ ਤੇ ਰਾਤੋਂ ਰਾਤ ਅਫਸਰ ਵੀ ਬਦਲ ਦਿੱਤੇ ਗਏ, ਜਿਹੜਾ ਪਾਣੀ ਜਾ ਰਿਹਾ ਸੀਗਾ ਹੋ ਹੋ ਡਿਮਾਂਡ ਤੋਂ ਵੱਧ ਪਾਣੀ ਜਿਹੜਾ ਹੈਗਾ ਹੁਣ ਜਾਣ ਲੱਗ ਗਿਆ ਹੈਗਾ, ਕੀ ਸਟੈਂਡ ਹੈਗਾ ਪੰਜਾਬ ਦਾ?
ਦੇਖੋ, ਪੰਜਾਬ ਦਾ ਸਟੈਂਡ ਤਾਂ ਬੜਾ ਕਲੀਅਰ ਹੈ। ਅਸੀਂ ਕਾਨੂੰਨ ਦੀ ਪਾਲਣਾ ਕਰਨ ਵਾਲੇ ਲੋਕ ਹਾਂ।